ਮੋਦੀ ਤਿੰਨ ਪੁਆਇੰਟ ਜ਼ੀਰੋ ਗਵਰਨਮੈਂਟ, ਇਹਨੂੰ ਹੁਣ ਮਹੀਨਾ ਕੀ ਹੋਇਆ ਬਣੀ ਨੂੰ, ਪਰ ਪਹਿਲੇ ਮਹੀਨੇ ਦੇ ਅੰਦਰ ਅੰਦਰ ਹੀ ਸਰਕਾਰ ਦੀ ਰੰਗਤ ਫਿੱਕੀ ਪੈਂਦੀ ਨਜ਼ਰ ਆ ਰਹੀ ਹੈ ਤੇ ਗੱਲ ਫਿਰ ਉੱਥੇ ਹੀ ਆਉਂਦੀ ਹੈ ਵੀ ਐਤਕੀ ਆਪੋਜੀਸ਼ਨ ਸਟਰੋਂਗ ਹੈ ਤੇ ਇਸ ਗੱਲ ਦੇ ਸੰਕੇਤ ਨਜ਼ਰ ਆ ਰਹੇ ਸੀ ਵੀ ਐਤਕੀ ਸਰਕਾਰ ਵਾਸਤੇ ਰਾਹ ਇੰਨਾ ਸਿੱਧਾ ਪੱਧਰਾ ਹੋਣ ਵਾਲਾ ਹੈ ਕੋਈ ਨਹੀਂ, ਪਰ ਉਹਦਾ ਅਸਰ ਵਿਦਇਨ ਦਾ ਫਰਸਟ ਮੰਥ, ਪਹਿਲੇ ਮਹੀਨੇ 'ਚ ਦੇਖਣ ਨੂੰ ਮਿਲ ਜਾਏਗਾ। ਇਹ ਸ਼ਾਇਦ ਕਈਆਂ ਨੂੰ ਹੈਰਾਨ ਕਰੇ। ਕੀ ਚੱਲ ਰਿਹਾ ਜੀ?
ਵਿਜੇ ਜੀ, ਬਿਲਕੁਲ, ਆਪ ਪਿਛਲੇ ਦਿਨਾਂ ਦੇ ਵਿੱਚ ਸਹੁੰ ਚੁੱਕ ਜਿਹੜਾ ਸੈਸ਼ਨ ਹੋਇਆ, ਉਸ ਤੋਂ ਬਾਅਦ ਰਾਸ਼ਟਰਪਤੀ ਦਾ ਭਾਸ਼ਣ, ਉਸ ਪਰ ਬਹਿਸ ਹੋਈ, ਉਹ ਸਾਰੀ ਲਗਭਗ ਲੋਕਾਂ ਨੇ ਸਿੱਧੀ ਵੀ ਜਿਨ੍ਹਾਂ ਦੀ ਇੱਛਾ ਹੁੰਦੀ ਹੈ ਉਹ ਸੰਸਦ ਵਾਲੀਆਂ ਚੈਨਲਾਂ ਤੇ ਜਾ ਕੇ ਵੀ ਸੁਣ ਚੁੱਕੇ ਨੇ, ਟੈਲੀਵਿਜ਼ਨਾਂ ਰਾਹੀਂ ਵੀ ਸੁਣ ਚੁੱਕੇ ਨੇ, ਪਰ ਚਰਚਾ ਵੀ।
ਜੀ।
ਪਰ ਮੈਂ ਅੱਜ ਬਿਆਨਬਾਜ਼ੀ ਤੇ ਗੱਲ ਨਹੀਂ ਕਰ ਰਿਹਾ, ਮੈਂ ਇੱਕ ਮਹੀਨੇ ਦੇ ਵਿੱਚ ਵਾਪਰੀਆਂ ਘਟਨਾਵਾਂ, ਇੱਕ ਮਹੀਨੇ ਦੇ ਵਿੱਚ ਆਏ ਹਵਾਲੇ, ਵੱਖ-ਵੱਖ ਪਹਿਲੂ, ਉਹਨਾਂ ਦੇ ਆਧਾਰ ਤੇ ਗੱਲ ਕਰ ਰਿਹਾ ਕਿ ਮਤਲਬ ਇੱਕ ਮਹੀਨਾ ਤੇ ਨਵੀਂ ਸਰਕਾਰ ਦੀ ਚੂੜ੍ਹੇ ਦਾ ਰੰਗ ਉੱਡ, ਇੱਕ ਮਹੀਨੇ 'ਚ ਨਵੀਂ ਸਰਕਾਰ ਦੇ ਚਿਹਰੇ ਤੋਂ ਰੌਣਕ ਉੱਡ ਜਵੇ, ਇਹ ਆਪਣੇ ਆਪ ਸਵਾਲ ਹੈ।
ਹੂੰ ਜੀ, ਹੂੰ ਹੂੰ ਹੂੰ
ਇਹਦਾ ਮਤਲਬ ਕਿਤਨਾ ਵੈਸੇ ਨਵੀਂ ਸਰਕਾਰ ਕਹਿਣਾ ਵੀ ਗਲਤ ਹੈ ਜਨਾਬ, ਇਹ ਤਾਂ ਦੂਜਾ ਨਹੀਂ ਤੀਜਾ ਵਿਆਹ ਹੈ, ਮਤਲਬ ਦਸ ਸਾਲ ਪੁਰਾਣੀ ਸਰਕਾਰ ਹੈ ਸੋ ਇਹ ਇਹ ਇਸ ਲਈ ਪੁਰਾਣੀ ਉਹ ਸਰਕਾਰ ਹੈ, ਪਰ ਕਹਿਣ ਨੂੰ ਬਸ ਨਵੀਂ ਹੈ।
ਜੀ।
ਹਾਂ, ਪਰ ਜੇਕਰ ਤੁਸੀਂ ਤਾਜ਼ੀ ਘਟਨਾ ਤੋਂ ਸ਼ੁਰੂ ਕਰੋ, ਹਾਥਰਸ ਦੇ ਵਿੱਚ ਜੋ ਹੁਣ ਵਾਪਰਿਆ ਯੂਪੀ ਦੇ ਵਿੱਚ, ਹੈ ਨਾ, ਆਪਾਂ ਕੱਲ ਵਿਸਥਾਰ ਤੋਂ ਉਹਦੇ ਉੱਪਰ ਗੱਲ ਕਰਕੇ ਹਟੇ ਹਾਂ ਕਿ ਬਾਬਾ ਉੱਥੋਂ ਨਿਕਲ ਗਿਆ ਤੇ ਉਹ ਮਿੱਟੀ ਚੁੱਕਣ ਦੇ ਲਈ ਉਹ ਸਾਰਾ ਕੁਝ ਵਾਪਰਿਆ।
ਜੀ ਜੀ
ਪਰ ਹੁਣ ਕਹਾਣੀ ਤਾਂ ਉਦੋਂ ਅੱਗੇ ਦੀ ਨਿਕਲ ਰਹੀ ਹੈ ਕਿ ਬਾਬਾ ਆਪਣੇ ਆਸ਼ਰਮ ਪਹੁੰਚ ਗਿਆ ਤੇ ਕੋਈ ਉਹਨੂੰ ਪੁੱਛਣੇ ਨਹੀਂ ਆਇਆ, ਐਫ ਆਈ ਆਰ ਦਰਜ ਹੋ ਗਈ, ਬਾਬੇ ਦਾ ਉਹ ਚ ਨਾਂ ਨਹੀਂ ਗਾ, ਹੈ ਨਾ, ਤੇ ਬਾਬਾ ਕਹਿੰਦਾ ਮੈਂ ਤਾਂ ਆ ਗਿਆ ਸੀਗਾ ਜੀ।
ਹੂੰ ਹੂੰ
ਪਰ ਹੁਣ ਪੁਲਿਸ ਦਾ ਅਧਿਕਾਰੀ ਅੰਦਰ ਜਾਂਦਾ, ਕਹਿੰਦਾ ਨਹੀਂ ਜੀ ਬਾਬਾ ਤਾਂ ਅੰਦਰ ਹੈ ਹੀ ਨਹੀਂ।
ਜੀ।
ਪਰ ਸਵੇਰ ਨੂੰ ਜਿਹੜੀਆਂ ਗੱਡੀਆਂ ਨਿਕਲਦੀਆਂ ਬਾਬੇ ਨੂੰ ਨਾਲ ਲੈ ਕੇ, ਉਹਨਾਂ 'ਚ ਇੱਕ ਗੱਡੀ ਤੇ BJP ਦਾ ਝੰਡਾ ਵੀ ਲੱਗਿਆ ਸੀ।
ਹੂੰ
ਸੋ ਕਹਾਣੀ ਤਾਂ ਕਾਫੀ ਕੁਛ ਹੈ। ਹੁਣ ਇਹ ਸਾਰੀ ਘਟਨਾ ਦੇ ਲਈ ਕੀ ਭੋਲਾ ਬਾਬਾ ਜ਼ਿੰਮੇਵਾਰ ਹੈ ਕਿ ਜੋਗੀ ਬਾਬਾ ਜ਼ਿੰਮੇਵਾਰ ਹੈ ਕਿ ਦਿੱਲੀ ਵਾਲਾ ਬਾਬਾ ਜ਼ਿੰਮੇਵਾਰ ਹੈ?
ਜੀ ਹੂੰ
ਕਿੱਥੇ ਤੱਕ ਜ਼ਿੰਮੇਵਾਰੀ ਤੈਅ ਕਰੋਗੇ?
ਜੀ।
ਇਸ ਲਈ ਇਹੋ ਜਿਹੀਆਂ ਘਟਨਾਵਾਂ ਦੇ ਹਵਾਲੇ ਜਦੋਂ ਮੈਂ ਦੇਖਦਾ ਤਾਂ ਤੀਜੀ ਵਾਰ narendra modi ਜੀ ਪ੍ਰਧਾਨ ਮੰਤਰੀ ਬਣਦੇ ਆ ਤੇ ਜਿਸ ਦਿਨ ਮੋਦੀ ਜੀ ਸਹੁੰ ਚੁੱਕਦੇ ਆ, ਉਸ ਦਿਨ ਜੰਮੂ ਕਸ਼ਮੀਰ ਕਸ਼ਮੀਰ ਦੇ ਵਿੱਚ ਤੀਰਥ ਯਾਤਰੀਆਂ ਦੀ ਬੱਸ ਤੇ ਹਮਲਾ ਹੁੰਦਾ ਤੇ ਜਿੱਦਣ ਦੀ ਸਰਕਾਰ ਬਣੀ ਆ ਉਦਣ ਦੀ ਜੰਮੂ ਕਸ਼ਮੀਰ ਦੇ ਵਿੱਚ ਕਿੰਨੀਆਂ ਅੱਤਵਾਦੀ ਘਟਨਾਵਾਂ ਵਾਪਰ ਚੁੱਕੀਆਂ।
ਹੂੰ ਜੀ। ਹੂੰ
ਪਰ ਇਸ ਲਈ ਸਰਕਾਰ ਲਈ ਸਵਾਲ ਹੈ ਜਿਹੜੀ ਦਮ ਭਰਦੀ ਸੀ।
ਜੀ।
ਹੋਰ ਛੱਡੋ, ਨੀਟ ਦੀ ਪ੍ਰੀਖਿਆ ਘਟਾਲਾ, ਯੂਜੀਸੀ ਨੈਟ ਪ੍ਰੀਖਿਆ ਘਟਾਲਾ ਮੋਦੀ ਸਰਕਾਰ ਦੀ ਕਾਰਗੁਜ਼ਾਰੀ ਨੂੰ ਉਜਾਗਰ ਕਰਨਗੇ। ਮੈਂ ਇਸ ਪਰ ਵਿਸਥਾਰ ਤੋਂ ਆਉਣਾ ਅਗਲੇ ਪੁਆਇੰਟ ਤੇ।
ਹੂੰ ਜੀ।
ਇਸੇ ਸਭ ਦੇ ਦਰਮਿਆਨ ਪੱਛਮੀ ਬੰਗਾਲ ਦੇ ਵਿੱਚ ਵੱਡਾ ਰੇਲ ਹਾਦਸਾ ਵਾਪਰ ਗਿਆ।
ਹੂੰ
ਇਹ ਨਵੀਂ ਸਰਕਾਰ ਦੇ ਚੂੜ੍ਹੇ ਦਾ ਰੰਗ ਉੱਡ ਰਿਹਾ ਜੇ, ਹੈ ਨਾ।
ਜੀ,
ਇਹ ਜ਼ਬਰਦਸਤ ਵੈਸੇ ਰੇਲ ਹਾਦਸੇ ਲਗਾਤਾਰ, ਕੱਲ ਵੀ ਹਰਿਆਣਾ ਦੇ ਵਿੱਚ ਪਟੜੀ ਤੋਂ ਉਤਰ ਗਈ ਗੱਡੀ ਤੇ ਉਹਦੇ ਨਾਲ ਛੇ ਸੱਤ ਘੰਟੇ ਆਵਾਜਾਈ ਪ੍ਰਭਾਵਿਤ ਹੋਈ, ਅਜਿਹੇ ਦੋ ਤਿੰਨ ਹਾਦਸੇ ਵਾਪਰੇ, ਪਰ ਵੱਡਾ ਰੇਲ ਹਾਦਸਾ।
ਜੀ।
ਸੋ ਇਹ ਤਿੰਨ ਘਟਨਾਵਾਂ ਕੀ ਨਵੀਂ ਸਰਕਾਰ ਦੀ ਕਿਰਕਰੀ ਲਈ ਕਾਫੀ ਨੇ ਜਾਂ ਅਗਲੀ ਸੂਚੀ ਫਰੋਲੀਏ?
ਹੂੰ
ਆਪਾਂ ਵਿਸਥਾਰਤ ਖਬਰ ਕਰਦੇ ਰਹੇ ਹਾਂ ਕਿ ਪਹਿਲਾ ਮਾਨਸੂਨ ਤੇ ਸਰਕਾਰ ਦਾ ਰਾਜ਼ ਖੁੱਲ ਗਿਆ, ਹੈ ਨਾ।
ਹਾਂਜੀ ਹੂੰ
ਉਹ ਚਾਹੇ ਦਿੱਲੀ ਦਾ ਹਵਾਈ ਅੱਡਾ ਹੋਵੇ ਜਿਹਦਾ ਉਦਘਾਟਨ ਮੋਦੀ ਨੇ ਟਰਮੀਨਲ ਇੱਕ ਦਾ ਕੀਤਾ, ਚਾਹੇ ਜਬਲਪੁਰ, ਚਾਹੇ ਗੁਜਰਾਤ ਦਾ ਰਾਜਕੋਟ ਦਾ ਹਵਾਈ ਅੱਡਾ ਹੋਵੇ ਜਿੱਥੇ ਨੁਕਸਾਨ ਪਹੁੰਚਿਆ, ਚਾਹੇ ਅਯੋਧਿਆ ਜੀ ਜਿੱਥੇ ਰੇਲਵੇ ਸਟੇਸ਼ਨ ਦਾ ਉਦਘਾਟਨ ਮੋਦੀ ਜੀ ਨੇ ਕੀਤਾ ਉਹਦੀ ਕੰਧ ਦਾ ਮਸਲਾ ਹੋਵੇ, ਚਾਹੇ ਅਠਾਰਾਂ ਸੌ ਕਰੋੜ ਰਾਮ ਮੰਦਿਰ ਵਾਲਾ ਮਸਲਾ ਹੋਵੇ ਜਿੱਥੇ ਗਰਭ ਗ੍ਰਹਿ ਤੱਕ ਪਾਣੀ ਭਰਿਆ।
ਜੀ।
ਸੋ ਇਹ ਸਾਰਿਆਂ ਦੇ ਨਾਲ ਨਾਲ ਦਿੱਲੀ ਦਾ ਪ੍ਰਗਤੀ ਮੈਦਾਨ ਦੀ ਸੁਰੰਗ ਬੜੇ ਲਾਲ ਲਸ਼ਕਰ ਨਾਲ ਮੋਦੀ ਜੀ ਨੇ ਉਦਘਾਟਨ ਕੀਤਾ ਸੀ, ਉਹ ਪਾਣੀ ਨਾਲ ਭਰੀ ਪਈ ਹੈ ਜਨਾਬ।
ਹੂੰ ਹੂੰ ਜੀ।
ਸੋ ਇਸੇ ਤਰ੍ਹਾਂ ਬਿਹਾਰ ਦੇ ਕਈ ਪੁਲਾਂ ਦੀਆਂ ਖਬਰਾਂ ਲਗਾਤਾਰ ਆ ਰਹੀਆਂ, ਕਿਤੇ ਤਿੜ ਗਏ ਤੇ ਕਿਤੇ ਡਿੱਗ ਗਏ, ਕਿਤੇ ਕੁਝ ਹੋ ਗਏ। ਸੋ ਹੁਣ ਆਹ ਤਾਜ਼ੀ ਘਟਨਾ ਹਾਥਰਸ ਵਾਲੀ, ਕਿੰਨਿਆਂ ਸੂਬਿਆਂ ਤੋਂ ਇਹ ਸਾਰੀਆਂ ਸ਼ਿਕਾਇਤਾਂ ਆਈਆਂ ਤੇ ਇਹਨਾਂ ਸ਼ਿਕਾਇਤਾਂ 'ਚ ਬਹੁਤ ਗਿਣਤੀ ਮਸਲੇ ਉਹ ਨੇ ਜਿਨ੍ਹਾਂ ਦਾ ਉਦਘਾਟਨ narendra modi ਜੀ ਨੇ ਕੀਤਾ।
ਹੂੰ
ਹੋਰ ਛੱਡੋ, ਹੁਣ ਇਹ ਸਾਰੀਆਂ ਘਟਨਾਵਾਂ ਦੇ ਵਿੱਚ ਚਾਹੇ ਪੁਲ ਹੈ, ਚਾਹੇ ਨੀਟ ਪ੍ਰੀਖਿਆ ਹੈ, ਚਾਹੇ ਆ ਹਾਥਰਸ ਵਾਲੀ ਘਟਨਾ ਹੈ, ਹੈ ਨਾ, ਚਾਹੇ ਅਠਾਰਾਂ ਸੌ ਕਰੋੜ ਵਾਲਾ ਮਸਲਾ ਹੈ, ਇਹ ਸਾਰਿਆਂ ਪਹਿਲੂਆਂ ਤੇ, ਚਾਹੇ ਪੁਲਾਂ ਦਾ ਮਸਲਾ ਹੈ, ਚਾਹੇ ਪ੍ਰਗਤੀ ਮੈਦਾਨ ਦਾ ਮਸਲਾ ਹੈ, ਕੀ ਇਹ ਚੋਂ ਸਿਰਫ ਨਲਾਇਕੀ ਝਲਕਦੀ ਹੈ ਜਾਂ ਹੁਣ ਭ੍ਰਿਸ਼ਟਾਚਾਰ ਦੀ ਮੁਸਕ ਵੀ ਆਉਣ ਲੱਗੀ ਹੈ?
ਜੀ। ਹੂੰ
ਸੋ ਸਵਾਲ ਇਹ ਵੀ ਹੈ ਕਿ ਸਾਰੀ ਘਟਨਾ 'ਚ ਕਿਤੇ ਨਾ ਕਿਤੇ ਭ੍ਰਿਸ਼ਟਾਚਾਰ ਦਾ ਵੀ ਸਵਾਲ ਖੜਾ ਹੋਣ ਲੱਗ ਪਿਆ ਕਿ ਕਿਉਂ ਵਾਪਰ ਰਿਹਾ।
ਜੀ।
ਮਣੀਪੁਰ ਸੜਕ, ਮਣੀਪੁਰ ਦਾ ਜਿਹੜਾ ਮਣੀਪੁਰ ਸੜਦਾ ਰਿਹਾ ਤੇ ਮੋਦੀ ਜੀ Amit Shah ਬੋਲੇ ਹੀ ਨਹੀਂ।
ਹੂੰ ਹੂੰ
ਜਾਣਾ ਤਾਂ ਦੂਰ ਦੀ ਗੱਲ ਹੈ, ਬੋਲਣਾ ਵੀ ਵਾਜਬ ਨਹੀਂ ਸਮਝਿਆ ਕਿਸੇ ਨੇ, ਹੈਨਾ।
ਹੂੰ
ਕੀ ਕਸ਼ਮੀਰ ਤੋਂ ਲੈ ਕੇ ਮਣੀਪੁਰ ਤੱਕ ਜੋ ਘਟਨਾਕ੍ਰਮ ਵਾਪਰੇ ਉਹਦੇ ਲਈ ਗ੍ਰਹਿ ਮੰਤਰੀ ਜ਼ਿੰਮੇਵਾਰ ਨਹੀਂ? ਕਿ ਉਹਦੀ ਜ਼ਿੰਮੇਵਾਰੀ ਬਣਦੀ?
ਜੀ।
ਨੀਟ ਦੀ ਪ੍ਰੀਖਿਆ ਦੇ ਵਿੱਚ ਜੋ ਯੂਜੀਸੀ ਨੈਟ ਦੀ ਪ੍ਰੀਖਿਆ ਦਾ ਜੋ ਘਟਾਲਾ ਹੋਇਆ, ਕੀ ਉਹਦੇ ਲਈ ਧਰਮਿੰਦਰ ਪ੍ਰਧਾਨ ਸਿੱਖਿਆ ਮੰਤਰੀ ਦੀ ਜ਼ਿੰਮੇਵਾਰੀ ਨਹੀਂ ਬਣਦੀ?
ਜੀ।
ਵਿਜੇ ਜੀ, ਤੁਸੀਂ ਹਿਸਾਬ ਲਾਓ ਕਿ ਇਹ ਨੀਟ ਪ੍ਰੀਖਿਆ ਦੇ ਮਾਮਲੇ 'ਚ ਚੌਵੀ ਲੱਖ ਵਿਦਿਆਰਥੀ ਪ੍ਰਭਾਵਿਤ ਹੋਇਆ।
ਜੀ।
ਮਤਲਬ ਚੌਵੀ ਲੱਖ ਵਿਦਿਆਰਥੀ ਦਾ ਮਤਲਬ ਉਹਦੇ ਨਾਲ ਜੇ ਇੱਕ ਘਰ 'ਚ ਪੰਜ ਜੀ ਰਹਿੰਦੇ ਆ ਤਾਂ ਨਾ ਮਾਂ ਸੁੱਤੀ, ਨਾ ਪਿਓ ਸੁੱਤਾ, ਨਾ ਉਹਨੂੰ ਖਾਣਾ ਚੰਗਾ, ਨਾ ਪਤਾ ਨਹੀਂ ਕਿ ਜਵਾਕ ਦੇ ਭਵਿੱਖ ਦਾ ਕੀ ਬਣਨਾ।
ਹੂੰ
ਮਤਲਬ ਚੌਵੀ ਲੱਖ ਪਰਿਵਾਰ, ਮਤਲਬ ਸਵਾ ਕਰੋੜ ਲੋਕ।
ਜੀ।
ਤੇ ਫਿਰ ਇਹਨੂੰ ਮੈਂ ਰਾਸ਼ਟਰੀ ਘਟਾਲਾ ਨਾ ਕਹਾਂ ਜ਼ਿਆਦਾ ਵਧੀਆ ਲੱਗੂਗਾ, ਸਰਕਾਰ ਨੂੰ ਛੇਤੀ ਸਮਝ ਆਊਗਾ ਸ਼ਬਦ, ਇਹ ਸ਼ਬਦ ਬੜਾ ਚੰਗਾ ਲੱਗਦਾ ਹੁਣ।
ਹੂੰ ਹੂੰ
ਸੋ ਇਹ ਰਾਸ਼ਟਰੀ ਘਟਾਲਾ ਇੱਕ ਤਰ੍ਹਾਂ ਦਾ, ਹਰੇਕ ਜਵਾਕ ਤੋਂ ਤੁਸੀਂ ਫੀਸ ਇਕੱਠੀ ਕਰਕੇ ਲਗਭਗ ਇੱਕ ਹਜ਼ਾਰ ਕਰੋੜ ਇਕੱਠਾ ਕੀਤਾ।
ਜੀ। ਜੀ।
ਇਹ ਅਧਿਕਾਰਕ ਤੌਰ ਤੇ ਸਰਕਾਰ ਵੱਲੋਂ ਲਈ ਫੀਸ ਦਾ ਮੈਂ ਹਵਾਲਾ ਦੇ ਰਿਹਾ, ਜਿਹੜਾ ਘਟਾਲੇ ਦੀ ਵੰਡ ਹੋਈ ਹੈ ਮੈਂ ਉਹਦਾ ਹਿਸਾਬ ਨਹੀਂ ਮੇਰੇ ਕੋਲ ਹੈਗਾ ਕਿਉਂਕਿ ਕਿਹਨੇ ਕਿਹਨੇ ਵੰਡਿਆ ਤੇ ਕਿਹਨੇ ਕਿਹਨੇ ਖਾਇਆ, ਉਹ ਵੱਖਰਾ ਪਹਿਲੂ ਹੈ।
ਹੂੰ ਜੀ। ਹੂੰ
ਪਰ ਇਹ ਸਾਰੇ ਘਟਨਾਕ੍ਰਮ ਸਾਫ਼ ਉਜਾਗਰ ਕਰਦੇ ਆ ਕਿ ਇੱਕ ਮਹੀਨੇ 'ਚ ਦਸ ਸਾਲ ਪੁਰਾਣੀ ਕਹਿ ਲਓ, ਚਾਹੇ ਮਹੀਨਾ ਨਵੀਂ ਕਹਿ ਲਓ, ਸਰਕਾਰ ਦਾ ਰੰਗ ਵੀ ਉੱਡ ਰਿਹਾ, ਚਿਹਰੇ ਦਾ ਨੂਰ ਵੀ ਉੱਡ ਰਿਹਾ ਤੇ ਚੂੜਾ ਵੀ ਫਿੱਕਾ ਦਿਖਣ ਲੱਗਿਆ।
ਹੂੰ
ਮੈਂ ਕਿਸੇ ਦੇ ਬਿਆਨ ਦੀ ਗੱਲ ਨਹੀਂ ਕੀਤੀ, ਸਿਰਫ ਘਟਨਾਵਾਂ ਨੇ।
ਜੀ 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 ਬਿਲਕੁਲ, ਉਹ ਸਾਰੀ ਉਹ ਲੜੀ ਪਰੋਈ ਹੈ ਬਿਲਕੁਲ ਪਿਛਲੇ ਇੱਕ ਮਹੀਨੇ ਦੇ ਵਿੱਚ ਕੀ ਕੁਝ ਹੋਇਆ ਜੀ। ਦੀਪਕ ਜੀ, ਇਹ ਦੱਸਿਓ ਹੁਣ ਜਿਹੜੀ ਯੂਪੀ ਦੇ ਵਿੱਚ ਹਾਥਰਸ ਦੇ ਵਿੱਚ ਕੱਲ੍ਹ ਜੋ ਘਟਨਾ ਵਾਪਰੀ ਆ ਉਹ ਵੀ, ਤੇ ਹੁਣ ਉਸ ਤੋਂ ਮਗਰੋਂ ਹੁਣ ਇਹ ਖਬਰ ਆ ਰਹੀ ਹੈ ਵੀ Amit Shah ਨੇ Yogi Adityanath ਦੇ ਖਿਲਾਫ ਇੱਕ ਫਾਈਲ ਤਿਆਰ ਕੀਤੀ ਆ। ਹੁਣ ਇਹਦੇ ਬੜੇ ਡੂੰਘੇ ਮਾਇਨੇ ਹੋ ਸਕਦੇ ਨੇ, ਕਿਉਂਕਿ ਅੰਦਰ ਖਾਤੇ ਤੇ ਗੱਲਾਂ ਇਹ ਵੀ ਸੁਣਨ ਨੂੰ ਮਿਲਦੀਆਂ ਨੇ ਕਿ ਜੇ ਇਸ ਵੇਲੇ ਵੱਖੋ ਵੱਖਰੀਆਂ ਧਿਰਾਂ BJP ਦੇ ਵਿੱਚ ਜੇ ਖੇਮੇ ਵੰਡੇ ਹੋਏ ਨੇ, ਤਾਂ ਜਿਹੜਾ Yogi Adityanath ਦਾ ਖੇਮਾ ਹੈ ਉਹ ਮੋਦੀ ਵਿਰੋਧੀ ਖੇਮੇ ਵਾਲਾ ਅਦਿੱਤਿਆਨਾਥ ਨੇ। ਸੋ ਕੀ ਚੱਲ ਰਿਹਾ ਜੀ, ਇਸ ਫਾਈਲ ਦੇ ਕੀ ਮਾਇਨੇ ਨੇ, ਇਹਦੇ ਕੀ ਅੱਗੇ ਸੰਕੇਤ ਨੇ, ਉਹਦੇ ਬਾਰੇ ਦੱਸਿਓ।
ਦੇਖੋ ਵਿਜੇ ਜੀ, ਆਪਾਂ ਵੋਟਾਂ ਤੋਂ ਪਹਿਲਾਂ ਚੱਲਦੀਆਂ ਚੋਣਾਂ ਦੇ ਦੌਰਾਨ ਵੀ ਆਪਾਂ ਜ਼ਿਕਰ ਕਰਦੇ ਰਹੇ ਹਾਂ ਕਿ ਭਾਜਪਾ ਦੇ ਘਰ 'ਚ ਸਾਰਾ ਕੁਝ ਠੀਕ ਨਹੀਂ ਇਸ ਵਾਰ,
ਹੂੰ ਜੀ ਜੀ
ਚਾਹੇ ਉਹ ਆਰ ਐਸ ਐਸ ਵਾਲਾ ਪਹਿਲੂ ਹੋਵੇ ਤੇ ਚਾਹੇ ਇਹਨਾਂ ਦੀ ਆਪਣੇ ਗਰੁੱਪਾਂ ਵਾਲਾ ਪਹਿਲੂ ਹੋਵੇ।
ਜੀ।
ਸੋ ਬਿਲਕੁਲ ਮੋਦੀ ਦੀ ਥਾਂ ਲੈਣ ਲਈ ਜੋਗੀ ਵੀ ਕਾਹਲਾ ਤੇ Amit Shah ਵੀ ਕਾਹਲਾ, ਤੇ ਇਹ ਤੋਂ ਬਿਨਾਂ ਕਈ ਹੋਰ ਲਾਈਨ 'ਚ ਹੀ ਨੇ।
ਹੂੰ
ਫਿਰ ਜਿਹੜੇ ਬੰਦੇ ਉਹਦੀ ਥਾਂ ਲੈਣ ਨੂੰ ਉੱਤਰਾਧਿਕਾਰੀ ਬਣਨਾ ਚਾਹੁੰਦੇ ਨੇ, ਉਹਨਾਂ 'ਚ ਜੰਗ ਤਾਂ ਚੱਲੂਗੀ ਨਾ।
ਜੀ ਜੀ ਜੀ।
ਸੋ ਇਹ ਇਸ ਲਈ ਇਹ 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 ਫਾਈਲ ਦੇ ਪਿੱਛੇ ਰਾਜ ਹੈਗਾ। ਪਰ ਕੱਲੀ ਕਹਾਣੀ Amit Shah ਤੇ ਜੋਗੀ ਦੀ ਨਹੀਂ ਹੈਗੀ।
ਹੂੰ
ਆਪਾਂ ਮਣੀਪੁਰ ਵਾਲੀ ਘਟਨਾ ਦੀ ਗੱਲ ਕਰਕੇ ਹਟੇ ਹਾਂ।
ਹਾਂਜੀ।
ਮਣੀਪੁਰ 'ਚ ਸਰਕਾਰ ਕਿਹਦੀ ਹੈ? ਭਾਜਪਾ ਦੀ। ਮੁੱਖ ਮੰਤਰੀ ਕਿਹਦਾ? ਭਾਜਪਾ ਦਾ। ਤੇ ਭਾਜਪਾ ਦਾ ਉਹ ਮੁੱਖ ਮੰਤਰੀ ਐਨ ਬਰਿੰਦਰ ਸਿੰਘ ਮੀਡੀਆ 'ਚ ਕਹਿੰਦਾ ਕਿ ਕੇਂਦਰ ਦੀ ਸਰਕਾਰ ਸੂਬਿਆਂ ਦੀ ਸਮੱਸਿਆਵਾਂ ਵੱਲ ਗੌਰ ਹੀ ਨਹੀਂ ਕਰਦੀ।
ਜੀ।
ਕਿਸੇ ਹੋਰ ਸੂਬੇ ਦਾ ਮੁੱਖ ਮੰਤਰੀ ਕਹਿੰਦਾ ਵੱਖਰੀ ਗੱਲ ਹੈ, ਭਾਜਪਾ ਦਾ ਮੁੱਖ ਮੰਤਰੀ ਕਹਿ ਰਿਹਾ, ਇਹਦਾ ਮਤਲਬ ਘਰ 'ਚ ਸਾਰਾ ਕੁਝ ਠੀਕ ਨਹੀਂ ਹੈ ਤੁਹਾਡੇ, ਹੈ ਨਾ।
ਹੂੰ
ਮਹਾਰਾਸ਼ਟਰ ਦੇ ਵਿੱਚ ਭਾਜਪਾ ਇਸ ਵਾਰ ਪਛੜ ਗਈ, ਲੈ ਕੇ ਕਿਹਨੂੰ ਆਈ ਸੀ ਸ਼ਿਵ ਸੈਨਾ ਚੋਂ ਤੋੜ ਕੇ, ਹੈ ਨਾ, ਸ਼ਰਦ ਪਵਾਰ ਦੇ ਭਰਾ ਨੂੰ ਅਜੀਤ ਪਵਾਰ ਨੂੰ ਤੋੜ ਕੇ, ਤਾਂ ਵੀ ਸੀਟਾਂ ਨਹੀਂ ਆਈਆਂ ਤੇ ਸੀਟਾਂ ਦੂਜਿਆਂ ਦੀਆਂ ਵੱਧ ਆ ਗਈਆਂ।
ਜੀ।
ਤੇ ਹੁਣ ਭਾਜਪਾ ਕਹਿੰਦੀ ਆਪਾਂ ਤਾਂ ਇਕੱਲਿਆਂ ਲੜਾਂਗੇ, ਤੇ ਇਹਨਾਂ ਨੂੰ ਕਹਿੰਦੀ ਕਿ ਇਹ ਰਾਜਨੀਤੀ ਦਾ ਹਿੱਸਾ ਹੈ, ਜੇ ਤੁਸੀਂ ਅੱਡ ਲੜਦੇ ਹੋ ਤਾਂ ਵੋਟ ਆਪਾਂ ਨੂੰ ਵੱਧ ਪੈ ਜੂਗੀ, ਬਾਅਦ ਚੋਂ ਆਪਾਂ ਇਕੱਠੇ ਹੋ ਜਾਵਾਂਗੇ। ਉਹ ਕਹਿੰਦੇ ਰਾਜਨੀਤੀ ਦਾ ਹਿੱਸਾ ਨਹੀਂ, ਇਹ ਬੇਭਰੋਸਗੀ ਦਾ ਹਿੱਸਾ ਹੈ।
ਹੂੰ
ਸੋ ਮਹਾਰਾਸ਼ਟਰ 'ਚ ਭਾਜਪਾ ਤੇ ਉਹਨਾਂ ਦੇ ਭਾਈਵਾਲਾਂ 'ਚ ਹੁਣ ਬੇਭਰੋਸਗੀ ਖੜੀ ਹੋ ਗਈ, ਹੈ ਨਾ।
ਹੂੰ
ਆਰ ਐਸ ਐਸ ਵਾਲੀ ਆਪਾਂ ਗੱਲ ਕਰਕੇ ਹਟੇ ਕਿ ਮੋਦੀ ਟੀਮ ਦੇ ਵਿੱਚ ਔਰ ਆਰ ਐਸ ਐਸ ਦੇ ਵੀ ਤਾਲਮੇਲ ਨਹੀਂ ਹੈ।
ਜੀ।
ਮਹਾਰਾਸ਼ਟਰ, ਹਰਿਆਣਾ, ਝਾਰਖੰਡ ਚੋਣਾਂ ਸਿਰ ਤੇ ਖੜੀਆਂ, ਉਸ ਨੂੰ ਲੈ ਕੇ ਫਿਕਰਮੰਦੀ ਅਤੇ ਖਾਨਾ ਜੰਗੀ ਚੱਲ ਰਹੀ ਹੈ ਸਾਰੀਆਂ ਥਾਵਾਂ ਤੇ। ਇਹ ਸਭ ਦੇ ਦਰਮਿਆਨ ਆ ਹੁਣ ਤੁਸੀਂ ਹਾਥਰਸ ਵਾਲੀ ਘਟਨਾ ਦਾ ਵੀ ਜ਼ਿਕਰ ਕੀਤਾ, ਇਹਦੇ ਵਿੱਚ ਜੋਗੀ ਤੇ Amit Shah ਨੂੰ ਫੇਰ ਟਕਰਾਉਣ ਦਾ ਮੌਕਾ ਮਿਲਣਾ। ਪਰ ਇਹ ਤੋਂ ਇਲਾਵਾ ਹੀ ਇਸ ਘਟਨਾ ਤੋਂ ਪਹਿਲਾਂ ਹੀ Amit Shah ਨੇ ਯੋਗੀ ਦੇ ਖਿਲਾਫ ਇੱਕ ਗੁਪਤ ਫਾਈਲ ਤਿਆਰ ਕਰ ਲਈ ਹੈ, ਜਿਹੜੀ ਉਹਦੇ ਪਰ ਦੋਸ਼ ਲੱਗਦੇ ਨੇ, ਜਿਹੜੇ ਉਹਦੇ ਉੱਪਰ ਸ਼ੰਕੇ ਨੇ, ਜਿਹੜੇ ਉਹਦੇ ਉੱਪਰ ਸ਼ੋਭੇ ਨੇ, ਜਿਹੜੀਆਂ ਉਹਦੀਆਂ ਖਾਮੀਆਂ ਨੇ, ਉਹਨੂੰ ਬਣਾ ਕੇ ਇੱਕ ਲੰਬੀ ਚੌੜੀ ਫਾਈਲ ਤਿਆਰ ਕੀਤੀ ਹੈ।
ਹੂੰ ਹੂੰ
ਹੋ ਸਕਦਾ ਉਹਦੇ ਵਿੱਚ ਹਾਥਰਸ ਵਾਲੀ ਘਟਨਾ ਦਾ ਵੀ ਇੱਕ ਪੰਨਾ ਜੋੜ ਲਿਆ ਹੋਵੇ।
ਹੂੰ
ਭਾਜਪਾ ਜਿਨ੍ਹਾਂ ਜਿਨ੍ਹਾਂ ਸੂਬਿਆਂ 'ਚ ਹਾਰੀ ਹੈ ਨਾ, ਉੱਥੇ ਉੱਥੇ ਇਹਨਾਂ ਦੀ ਖਾਨਾ ਜੰਗੀ ਵਧੀ ਹੈ।
ਜੀ, ਜੀ।
ਤੇ ਯੂਪੀ ਦੇ ਵਿੱਚ ਕੁਝ ਧਿਰਾਂ ਕਹਿੰਦੀਆਂ ਕਿ ਜੋਗੀ ਦੇ ਪਸੰਦ ਦੇ ਉਮੀਦਵਾਰ ਨਹੀਂ ਦਿੱਤੇ ਸੀ, ਇਸ ਲਈ ਯੂਪੀ 'ਚ ਹਾਰ ਗਏ।
ਹੂੰ
ਕੁਝ ਧਿਰਾਂ ਕਹਿੰਦੀਆਂ ਭਾਜਪਾ ਨੇ ਦਿੱਲੀ ਵਾਲਿਆਂ ਨੇ ਥੋਪੇ ਸੀ ਉਮੀਦਵਾਰ, ਸਥਾਨਕ ਲੋਕਾਂ ਨੂੰ ਪੁੱਛਿਆ ਨਹੀਂ, ਜੋਗੀ ਤੇ ਉਹਦੀ ਟੀਮ ਨੂੰ, ਇਸ ਲਈ ਹਾਰੇ। ਕੁਝ ਕਹਿੰਦੇ ਜੋਗੀ ਨੇ ਜਾਣ ਕੇ ਹਰਾਇਆ ਕਿ ਜਿਹੜੇ ਮੇਰੇ ਖੜੇ ਨੇ ਉਹ ਜਿੱਤ ਗਏ, ਜਿਹੜੇ ਮੋਦੀ ਉਹਨਾਂ ਨੇ ਭੇਜੇ ਸੀ ਉਹਨਾਂ ਚੋਂ ਇੱਕੋ ਜਿੱਤਿਆ, ਬਾਕੀ ਸਾਰੇ ਹਾਰ ਗਏ।
ਹੂੰ
ਸੋ ਹੁਣ ਇਹ ਸਾਰੇ ਅੰਕੜੇ ਕਿਤੇ ਨਾ ਕਿਤੇ ਸੰਕੇਤ ਕਰਦੇ ਆ ਕਿ ਕੋਈ ਗ੍ਰਹਿ ਯੁੱਧ ਚੱਲ ਰਿਹਾ। ਸੋ ਇਸ ਲਈ ਕਹਿੰਦੇ ਕਿ ਜ਼ਬਰਦਸਤ ਲੁਕਮੀ ਤੇ ਮਾਰੂ ਜੰਗ ਦੋਵਾਂ ਦੇ ਵਿਚਾਲੇ ਸ਼ੁਰੂ ਹੋ ਗਈ ਹੈ, ਜਿਹਦੇ ਲਈ Amit Shah ਨੇ ਫਾਈਲ ਤਿਆਰ ਕੀਤੀ ਹੈ ਕਿ ਜੇ ਕੱਲ੍ਹ ਨੂੰ ਆਹਮੋ ਸਾਹਮਣਾ ਹੋਵੇ ਤਾਂ ਮੈਂ ਦਸਤਾਵੇਜ਼ ਦੇ ਰੂਪ 'ਚ ਦੋਸ਼ ਪੱਤਰ ਸਾਹਮਣੇ ਲਿਆ ਕੇ ਰੱਖ ਦੇਵਾਂ।
ਜੀ। ਹੂੰ
ਪਰ ਇਹ ਸਭ ਦੇ ਹਵਾਲੇ ਨਾਲ ਸਵਾਲ ਇੱਥੇ ਆ ਕੇ ਮੁੱਕਦਾ ਕਿ ਭਾਜਪਾ ਆਪਣਾ ਘਰੇਲੂ ਕਲੇਸ਼ ਕਿਵੇਂ ਨਿਬੇੜੂਗੀ, ਵਿਰੋਧੀਆਂ ਦਾ ਸਾਹਮਣਾ ਕਿਵੇਂ ਕਰੂਗੀ, ਹੈ ਨਾ, ਤੇ ਇਹ ਜੋ ਇੱਕ ਮਹੀਨੇ ਦੇ ਵਿੱਚ ਜੋ ਕੁਝ ਵਾਪਰ ਰਿਹਾ ਉਹਦੇ ਨਾਲ ਕਿਵੇਂ ਨਜਿੱਠੂਗੀ। ਇਹ ਵੱਖਰੀ ਗੱਲ ਹੈ ਕਿ ਵਿਰੋਧੀ ਧਿਰ ਅਜੇ ਸਕ੍ਰਿਪਟਡ ਹੈ, ਅਜੇ ਅਜੇ ਸਕ੍ਰਿਪਟ ਦੇਖ ਕੇ ਪੰਨੇ ਬਦਲ ਕੇ ਬੋਲਣਾ, ਚਲੋ ਫਿਰ ਵੀ ਪਹਿਲਾਂ ਨਾਲੋਂ ਕਾਫੀ ਬਿਹਤਰ ਹੈ ਤੇ ਉਹਦਾ ਫਿਕਰ ਵੀ ਮਤਲਬ ਚਿਹਰਿਆਂ ਤੇ ਨਜ਼ਰ ਆਉਣ ਲੱਗ ਪਿਆ।
ਜੀ,
ਸੋ ਲੋਕ ਸਭਾ ਤੋਂ ਲੈ ਕੇ ਰਾਜ ਸਭਾ ਦੇ ਵਿੱਚ ਭਾਜਪਾ ਘਿਰਦੀ ਵੀ ਨਜ਼ਰ ਆਈ ਹੈ। ਮੋਦੀ ਸਰਕਾਰ ਮੋਦੀ ਸਰਕਾਰ ਅੱਜ ਕੱਲ੍ਹ ਐਨਡੀਏ ਸਰਕਾਰ 'ਚ ਬਦਲ ਗਈ ਹੈ। ਇਹ ਆਪਣੇ ਆਪ ਸ਼ਬਦ ਦਾ ਅਸਰ ਹੈ ਸਮਝੋ, ਜਿਹੜੇ ਭਾਜਪਾ ਦੀ ਸਰਕਾਰ ਵੀ ਨਹੀਂ ਕਹਿੰਦੇ ਸੀ, ਸਿਰਫ ਮੋਦੀ ਸਰਕਾਰ ਕਹਿੰਦੇ ਸੀ, ਹੁਣ ਐਨਡੀਏ ਸਰਕਾਰ ਗਾਉਣ ਲੱਗੇ ਨੇ, ਦਾ ਮਤਲਬ ਕੁਛ ਤਾਂ ਹੈ।
ਹੂੰ ਹੂੰ ਜੀ।
ਪਰ ਪੈਂਡਾ ਲੰਬਾ ਹੈ ਜਨਾਬ, ਅਜੇ ਮਹੀਨੇ ਦੀ ਗੱਲ ਕੀਤੀ ਹੈ, ਪੰਜ ਸਾਲ ਦਾ ਰਸਤਾ ਹੈ।
ਹਾਂ, ਸੱਠ ਮਹੀਨਿਆਂ ਦੇ ਸਫ਼ਰ 'ਚ ਅਜੇ ਮਹੀਨਾ ਹੀ ਗੁਜ਼ਰਿਆ
ਹੂੰ
ਜੀ। ਅੱਛਾ ਦੀਪਕ ਜੀ, ਦੀਪਕ ਜੀ, Amritpal Singh ਨੂੰ ਹੁਣ ਸਹੁੰ ਚੁੱਕਣ ਵਾਸਤੇ ਬਤੌਰ ਐਮਪੀ parole ਦੇ ਦਿੱਤੀ ਗਈ ਹੈ, ਚਾਰ ਦਿਨਾਂ ਦੀ parole ਮਿਲਣੀ, ਪਰਸੋਂ ਨੂੰ ਸਹੁੰ ਚੁੱਕ ਸਮਾਗਮ ਹੋਏਗਾ ਪੰਜ ਜੁਲਾਈ ਨੂੰ, ਕੀ ਵੇਰਵਾ ਜੀ?
ਬਿਲਕੁਲ ਬਿਲਕੁਲ। ਦੇਖੋ, ਜਿਹੜਾ ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਹਾਂ ਕਿ ਛੇ ਸੰਸਦ ਮੈਂਬਰ ਰਹਿ ਗਏ ਸੀ, ਛੇਆਂ ਚੋਂ ਤਿੰਨ ਨੇ ਸਹੁੰ ਚੁੱਕ ਲਈ ਸੀ।
ਹਾਂਜੀ।
ਹੁਣ ਰਾਸ਼ਿਦ ਸ਼ੇਖ ਹੋਰੀ ਜਿਹੜੇ ਬਾਰਾਮੂਲਾ ਤੋਂ ਜਿੱਤੇ ਆ, ਉਹ ਵੀ ਜੇਲ੍ਹ 'ਚ, ਤਿਹਾੜ ਜੇਲ੍ਹ 'ਚ, ਉਹਨਾਂ ਨੂੰ ਇੱਕ ਦਿਨ ਦੀ ਉਹ parole ਮਿਲੀ ਆ ਪੰਜ ਤਰੀਕ ਲਈ।
ਹੂੰ ਹੂੰ
ਸੋ ਉਹ ਤਾਂ ਤਿਹਾੜ ਜੇਲ੍ਹ ਤੋਂ ਲੈ ਕੇ ਜਾਣਾ ਤੇ ਜਾ ਕੇ ਸਹੁੰ ਚੁਕਾ ਕੇ ਤਿਹਾੜ ਜੇਲ੍ਹ ਵਾਪਸ ਲਿਆਉਣਾ, ਹੈ ਨਾ, ਇਸ ਲਈ ਉਹ ਪੰਜ ਜੁਲਾਈ ਨੂੰ, ਤੇ ਹੋ ਸਕਦਾ ਕਿ ਉਸੇ ਦਿਨ Amritpal Singh ਨੂੰ ਵੀ ਸਹੁੰ ਚੁਕਾਈ ਜਾਵੇ।
ਹਾਂਜੀ, ਹੂੰ
Amritpal Singh ਨੂੰ ਬਿਲਕੁਲ ਪੰਜ ਜੁਲਾਈ ਤੋਂ ਦਿਨ ਸ਼ੁੱਕਰਵਾਰ ਤੋਂ ਚਾਰ ਦਿਨਾਂ ਦੀ parole ਮਿਲੀ ਹੈ, ਚਾਰ ਜਾਂ ਚਾਰ ਤੋਂ ਘੱਟ ਦਿਨਾਂ ਦੀ, ਇਹ ਗੌਰ ਕਰਨ ਵਾਲੀ ਗੱਲ ਹੈ।
ਹੂੰ
ਅੰਮ੍ਰਿਤਸਰ ਦੇ ਡੀਸੀ ਦੇ ਹਵਾਲੇ ਨਾਲ ਕਿ ਬਿਲਕੁਲ ਜੀ ਅਸੀਂ ਪੰਜਾਬ ਸਰਕਾਰ ਦੇ ਹਵਾਲੇ ਨਾਲ ਚਿੱਠੀ ਭੇਜਤੀ ਸੀ ਓਮ ਬਿਰਲਾ ਹੋਰਾਂ ਨੂੰ, ਉਹਦੇ ਹਵਾਲੇ ਨਾਲ ਸੂਚਨਾ ਮਿਲ ਗਈ ਤੇ ਪੰਜਾਬ ਤੋਂ ਪੰਜਾਬ ਪੁਲਿਸ ਦੀ ਟੀਮ ਡਿਬਰੂਗੜ੍ਹ ਲਈ ਰਵਾਨਾ ਹੋ ਗਈ ਹੈ, ਜਿਹੜੀ ਡਿਬਰੂਗੜ੍ਹ ਤੋਂ ਅੰਮ੍ਰਿਤਪਾਲ ਨੂੰ ਹਾਸਲ ਕਰੂਗੀ।
ਹੂੰ ਜੀ,
ਤੇ ਮੰਨਿਆ ਜਾ ਰਿਹਾ ਕਿ ਅਸਾਮ ਤੋਂ ਦਿੱਲੀ ਲਈ ਜਿਹੜੀ ਸਿੱਧੀ ਫਲਾਈਟ ਆ ਉਹਦੇ ਰਾਹੀਂ ਅੰਮ੍ਰਿਤਪਾਲ ਨੂੰ ਲਿਜਾਇਆ ਜਾਊਗਾ ਪੰਜ ਤਰੀਕ ਨੂੰ ਸਵੇਰੇ ਹੀ, ਤੇ ਉਸੇ ਦਿਨ ਸਹੁੰ ਚੁਕਾਈ ਜਾ ਸਕਦੀ ਹੈ, ਕਿਉਂਕਿ ਹੁਣ ਕੋਈ ਉਚੇਚਾ ਸਮਾਗਮ ਨਹੀਂ ਹੋਣਾ, ਸਿਰਫ ਸਪੀਕਰ ਦੀ ਜੇ ਤੈਅ ਸਮੇਂ ਦੇ ਤਹਿਤ ਉਸੇ ਦਿਨ ਚੁਕਾਉਣੀ ਹੈ ਤਾਂ ਉਹਨਾਂ ਦੇ ਕੈਬਨ 'ਚ ਜਾਣਾ ਤੇ ਉੱਥੇ ਸਹੁੰ ਚੁੱਕ ਹੋ ਜਾਣੀ ਹੈ।
ਹੂੰ ਹੂੰ ਜੀ।
ਸੋ ਜੇ ਸ਼ੁੱਕਰਵਾਰ ਨਹੀਂ ਤੇ ਫਿਰ ਗੱਲ ਸੋਮਵਾਰ ਤੇ ਜਾ ਪੈਣੀ ਹੈ, ਇਸ ਲਈ ਇਹ ਸੰਭਾਵਨਾ ਕਿ ਪੰਜ ਤਰੀਕ ਨੂੰ।
ਹੂੰ ਹੂੰ
ਸੋ ਅੰਮ੍ਰਿਤਪਾਲ ਹੋਰਾਂ ਨੂੰ ਚਾਰ ਜਾਂ ਚਾਰ ਤੋਂ ਘੱਟ ਦਿਨਾਂ ਦੀ ਜਿਹੜੀ parole ਆ ਉਹ ਸ਼ਰਤ ਦੇ ਆਧਾਰ ਤੇ ਮਿਲੀ ਆ, ਸਿਰਫ ਸਹੁੰ ਚੁੱਕਣ ਲਈ।
ਹੂੰ ਹੂੰ
ਸੋ ਇਸ ਲਈ ਇਹ ਵੀ ਮੰਨਿਆ ਜਾ ਰਿਹਾ ਕਿ ਪੰਜ ਨੂੰ ਸਹੁੰ ਚੁਕਾ ਕੇ ਹੋ ਸਕਦਾ ਪੰਜ ਦੇਰ ਰਾਤ ਨੂੰ ਜਾਂ ਛੇ ਸਵੇਰ ਨੂੰ ਇਹ ਉਹਨਾਂ ਦੀ ਡਿਬਰੂਗੜ੍ਹ ਜੇਲ੍ਹ 'ਚ ਵਾਪਸੀ ਹੋ ਜਾਵੇ, ਕਿਉਂਕਿ ਇਸ ਦੌਰਾਨ ਉਹਨਾਂ ਨੂੰ ਕਿਸੇ ਨੂੰ ਵੀ ਮਿਲਣ ਦੀ ਇਜਾਜ਼ਤ ਨਹੀਂ ਹੈ, ਸਿਰਫ ਇਹ ਸਹੁੰ ਚੁੱਕਣ ਲਈ।
ਹੂੰ ਹੂੰ
ਵੈਸੇ ਚਾਰ ਦਿਨਾਂ ਦਾ ਮਤਲਬ ਤਾਂ ਫਿਰ ਮਤਲਬ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ, ਅੱਠ ਜੁਲਾਈ ਤੱਕ ਬਣਦਾ
ਹੂੰ ਜੀ ਜੀ ਜੀ
ਹੈ ਨਾ। ਪਰ ਉਹ ਉਹ ਪਰ ਇਹਦੇ ਵਿੱਚ ਜੇ ਕਿਸੇ ਨਾਲ ਮੁਲਾਕਾਤ ਨਹੀਂ, ਕੁਛ ਨਹੀਂ, ਸਿਰਫ ਸਹੁੰ, ਤੇ ਜੇ ਸਹੁੰ ਪੰਜ ਤਰੀਕ ਨੂੰ ਚੱਕ ਹੋਗੀ ਫਿਰ ਬਾਕੀ ਦਿਨ ਬਾਹਰ ਨਹੀਂ ਰਹਿਣਗੇ, Amritpal Singh ਨੂੰ ਜੇਲ੍ਹ 'ਚ ਵਾਪਸ ਆਉਣਾ ਪਊਗਾ। ਹਾਂ, ਜੇ ਕੋਈ ਅਜਿਹਾ ਪ੍ਰਬੰਧ ਨਹੀਂ ਹੁੰਦਾ ਕਿ ਅਗਲੇ ਦਿਨ ਹੁੰਦੀ ਹੈ ਤਾਂ ਅਗਲੇ ਦਿਨ ਹੁੰਦੀ ਹੈ, ਫਿਰ ਪੰਜਾਬ ਪੁਲਿਸ ਦੀ ਜ਼ਿੰਮੇਵਾਰੀ ਹੋਊਗੀ ਜਿਹੜੇ ਉਹਨੂੰ ਡਿਬਰੂਗੜ੍ਹ ਤੋਂ ਲੈ ਕੇ ਜਾਣਗੇ।
ਜੀ ਜੀ।
ਸੋ ਇਸ ਲਈ ਬਿਲਕੁਲ ਜੀ parole ਮਿਲ ਗਈ ਹੈ ਤੇ ਹੁਣ ਪੰਜ ਤਰੀਕ ਨੂੰ ਇਕੱਠਿਆਂ ਦੀ ਹੁੰਦੀ ਹੈ ਰਾਸ਼ਿਦ ਤੇ ਇਹਨਾਂ ਦੀ, ਜਾਂ ਕਿਸੇ ਦਿਨ ਅੱਡੋ ਅੱਡ ਹੁੰਦੀ ਆ, ਪਰ ਇਹ ਤੈਅ ਹੋ ਗਿਆ ਕਿ ਸਹੁੰ ਚੁੱਕ ਸਮਾਗਮ ਹੋਣ ਜਾ ਰਿਹਾ ਤੇ Amritpal Singh ਖਡੂਰ ਸਾਹਿਬ ਦੇ ਹਲਕੇ ਤੋਂ ਮੈਂਬਰ ਪਾਰਲੀਮੈਂਟ ਵਜੋਂ ਭਾਰਤ ਦੀ ਸੰਸਦ ਸਹੁੰ ਚੁੱਕਣ ਜਾ ਰਿਹਾ, ਜਿਹਦੇ ਬਾਰੇ ਆਪਾਂ ਪਹਿਲਾਂ ਗੱਲ ਕਰਦੇ ਰਹੇ ਕਿਉਂਕਿ ਸੱਠ ਦਿਨ ਵਾਲਾ ਮਸਲਾ ਵੀ ਖੜਾ ਸੀ।
ਜੀ ਹਾਂਜੀ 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 ਬਿਲਕੁਲ। ਦੀਪਕ ਜੀ, ਇਹ ਦੱਸਿਓ, Kulwinder Kaur ਜਿਸਨੇ ਕਿ ਚੰਡੀਗੜ੍ਹ ਦੇ ਹਵਾਈ ਅੱਡੇ ਤੇ ਨਵੀਂ ਨਵੀਂ ਬਣੀ ਐਮਪੀ Kangana Ranaut ਦੇ ਇੱਕ ਥੱਪੜ ਰਸੀਦ ਕਰ ਦਿੱਤਾ ਸੀ, ਫਿਰ ਉਸ ਤੋਂ ਬਾਅਦ Kulwinder Kaur ਦੇ ਉੱਪਰ ਜੋ ਕਾਰਵਾਈ ਹੋਈ ਸੀ, ਉਹ ਹੁਣ ਉਸ ਕਾਰਵਾਈ ਦੇ ਵਿੱਚੋਂ Kulwinder Kaur ਨੂੰ ਬਹਾਲ ਕਰ ਦਿੱਤਾ ਗਿਆ ਜੀ, ਕੀ ਵੇਰਵਾ?
ਹਾਂ ਬਿਲਕੁਲ, ਦੇਖੋ ਜਿਸ ਦਿਨ ਇਹ ਘਟਨਾ ਵਾਪਰਦੀ ਹੈ ਕਿ ਕੰਗਣਾ ਦੇ ਜਿਹੜੀ ਮੈਂਬਰ ਪਾਰਲੀਮੈਂਟ ਵਜੋਂ ਚੰਡੀਗੜ੍ਹ ਤੋਂ ਦਿੱਲੀ ਲਈ ਰਵਾਨਾ ਹੋ ਰਹੀ ਸੀ, ਉਸਦੇ ਚੈਕਿੰਗ ਦੇ ਦੌਰਾਨ ਇੱਕ ਵਿਵਾਦ ਹੁੰਦਾ ਸੀ ਇਸ ਐਪ ਨਾਲ ਤੇ ਪੰਜਾਬ ਦੀ ਧੀ Kulwinder Kaur ਨੇ ਉਹਦੇ ਥੱਪੜ ਰਸੀਦ ਕਰਤਾ। ਉਸ ਤੋਂ ਬਾਅਦ ਵਿਭਾਗੀ ਤੌਰ ਤੇ ਉਹਨੂੰ ਸਸਪੈਂਡ ਕੀਤਾ ਗਿਆ ਤੇ ਵਿਭਾਗੀ ਤੌਰ ਤੇ ਉਹਦੇ ਖਿਲਾਫ ਕਾਰਵਾਈ ਖੋਲ੍ਹੀ ਗਈ Kulwinder ਕੌਰ ਦੇ ਖਿਲਾਫ ਪੂਰੇ ਮਾਮਲੇ ਦੀ ਜਾਂਚ ਲਈ।
ਹੂੰ
ਦੂਸਰੇ ਪਾਸੇ ਪੁਲਿਸ ਨੇ ਬਕਾਇਦਾ ਧਾਰਾ ਤਿੰਨ ਸੌ ਤੇਈ ਦੇ ਤਹਿਤ ਕੁੱਟਮਾਰ ਕਰਨਾ, ਤਿੰਨ ਸੌ ਇਕਤਾਲੀ ਦੇ ਤਹਿਤ ਰਾਹ ਰੋਕਣ ਦੇ ਮਾਮਲੇ ਦੇ ਤਹਿਤ ਕੇਸ ਵੀ ਦਰਜ ਕਰ ਲਿਆ ਸੀ ਨਾ।
ਹੂੰ ਹੂੰ
ਪਰ ਅੱਜ ਇੱਕ ਖਬਰ ਆ ਰਹੀ ਹੈ ਬਿਲਕੁਲ ਜੀ ਕਿ Kulwinder Kaur ਨੂੰ ਬਕਾਇਦਾ ਤੌਰ ਤੇ ਸੀ I S F the constable ਵਜੋਂ ਬਹਾਲ ਕਰ ਦਿੱਤਾ ਗਿਆ, ਕਿਉਂਕਿ ਵਿਭਾਗੀ ਤੌਰ ਤੇ ਉਸ ਨੂੰ ਸਸਪੈਂਡ ਕੀਤਾ ਗਿਆ ਤੇ ਸਸਪੈਂਡ ਹੋਣ ਤੋਂ ਬਾਅਦ ਜੇਕਰ ਹੁਣ ਬਹਾਲ ਕੀਤਾ ਜਾ ਰਿਹਾ, ਇਹਦਾ ਮਤਲਬ ਵਿਭਾਗੀ ਕਾਰਵਾਈ ਦੇ ਵਿੱਚ ਉਹ ਬਰੀ ਹੋ ਗਈ
ਹੂੰ ਹੂੰ ਜੀ ਹੂੰ
ਹੈ। ਬੇਸ਼ੱਕ ਅਧਿਕਾਰਕ ਤੌਰ ਤੇ ਸੀ I S F ਵੱਲੋਂ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ, ਪਰ ਜਿਹੜੀ ਜਾਣਕਾਰੀ ਸਾਨੂੰ ਮਿਲੀ ਹੈ ਕਿ ਇਹ ਵਿਭਾਗੀ ਜਾਂਚ ਦੇ ਵਿੱਚ ਇਹ ਸਪਸ਼ਟ ਰੂਪ ਚ ਕਹਿੰਦੇ ਗੱਲ ਉੱਭਰੀ ਹੈ ਕਿ ਬਿਲਕੁਲ Kulwinder Kaur ਨੇ ਰੂਟੀਨ ਚੈਕਿੰਗ ਦੇ ਰਾਹੀਂ Kangana Ranaut ਹੋਰਾਂ ਨੂੰ ਉਹਨਾਂ ਦਾ ਪਰਸ, ਉਹਨਾਂ ਦਾ ਮੋਬਾਈਲ ਹੈ ਨਾ, ਉਹ ਸਾਰੀਆਂ ਚੀਜ਼ਾਂ ਜੋ ਮਤਲਬ ਉਹਨਾਂ ਕੋਲ ਉਸ ਸਮੇਂ ਹੁੰਦਾ ਉਹ ਸਾਰਾ ਕੁਝ ਚੈੱਕ ਕਰਨ ਦੇ ਲਈ ਕਿਹਾ।
ਹੂੰ ਹੂੰ
ਜਿਵੇਂ ਬੈਗ ਸੀਗਾ ਉਹਨਾਂ ਕੋਲ ਇੱਕ ਛੋਟਾ ਹੈਂਡ ਬੈਗ, ਫਿਰ ਪਰਸ ਸੀਗਾ, ਮੋਬਾਈਲ ਸੀ, ਤੇ ਉਹਨੇ ਕਿਹਾ ਕਿ ਮੈਂ ਐਮਪੀ ਹਾਂ ਕੰਗਣਾ ਏ, ਤੇ ਕਹਿੰਦੇ Kulwinder Kaur ਨੇ ਕਿਹਾ ਕਿ ਬਿਲਕੁਲ ਜੀ ਸਾਨੂੰ ਪਤਾ ਹੈ ਹੈ ਨਾ, ਤੇ ਪਰ ਇਹ ਸਾਡੀ ਡਿਊਟੀ ਹੈ।
ਹੂੰ ਹੂੰ
ਤੇ ਉਸ ਤੋਂ ਬਾਅਦ ਕਹਿੰਦੇ ਕਿ ਉਹ ਕੋਈ ਨਾ ਕੋਈ ਤਾਨੇ ਮਿਹਣੇ ਕੱਸਦੀ ਰਹੀ ਤੇ ਇਹ ਸਾਰੀ ਜਾਂਚ ਦੇ ਵਿੱਚ ਇਹ ਗੱਲ ਨਿਕਲੀ ਕਿ Kulwinder Kaur ਨੂੰ ਭੜਕਾਇਆ ਗਿਆ।
ਜੀ ਹੂੰ
ਤੇ ਇਸ ਮਾਮਲੇ ਦੇ ਵਿੱਚ ਬੇਸ਼ੱਕ ਅਧਿਕਾਰਕ ਤੌਰ ਤੇ ਕੋਈ ਬਿਆਨ ਨਹੀਂ ਆਇਆ, ਪਰ ਆਹ ਸਪਸ਼ਟ ਰੂਪ ਦੇ ਵਿੱਚ ਬਿਆਨ ਤੋਂ ਵੀ ਵੱਡਾ ਹੁੰਦਾ ਕਿ ਜਦੋਂ ਵਿਭਾਗੀ ਤੌਰ ਦੇ ਉੱਤੇ Kulwinder Kaur ਨੂੰ ਤੁਰੰਤ ਬਹਾਲ ਕੀਤਾ ਗਿਆ। ਹਾਂ, ਹੁਣ ਉਸ ਦੀ ਡਿਊਟੀ ਚ ਚੰਡੀਗੜ੍ਹ ਦੀ ਬਜਾਏ ਬੰਗਲੁਰੂ ਕਰ ਦਿੱਤੀ ਗਈ ਹੈ।
ਅੱਛਾ ਜੀ।
ਢਾਈ ਸਾਲ ਤੋਂ Kulwinder Kaur ਚੰਡੀਗੜ੍ਹ ਦੀ ਏਅਰਪੋਰਟ ਤੇ ਤਾਇਨਾਤ ਸੀ, ਪਰ ਉਸ ਨੂੰ ਨਵੇਂ ਬਦਲੀ ਦੇ ਆਰਡਰ ਜ਼ਰੂਰ ਮਿਲੇ ਨੇ, ਉਹਦੀ ਡਿਊਟੀ ਹੁਣ ਬੈਂਗਲੁਰੂ ਏਅਰਪੋਰਟ ਤੇ ਹੋ ਗਈ ਹੈ। ਸੋ Kulwinder Kaur ਨੇ ਉੱਥੇ ਜਾ ਕੇ ਕੱਲ੍ਹ ਨੂੰ ਜਾਂ ਅੱਜ ਜੁਆਇਨ ਕਰ ਲਿਆ।
ਹੂੰ
ਸੋ ਇਹ ਸੁਖਾਵੀਂ ਖਬਰ ਹੈ ਜੀ Kulwinder ਕੌਰ ਲਈ, ਉਹਨਾਂ ਦੇ ਪਰਿਵਾਰ ਲਈ ਤੇ ਜਿਹੜੇ ਉਸ ਘਟਨਾ ਤੇ ਨਜ਼ਰ ਰੱਖ ਰਹੇ ਸੀ ਉਹਨਾਂ ਲਈ।
ਹੂੰ ਜੀ।